ਰਹੀ ਹੈ। ਨੌਕਰੀ ਦੇ ਪਹਿਲੇ ਦਿਨ ਹੀ ਮਹਿਲਾ ਅਧਿਕਾਰੀ ਰਿਸ਼ਵਤ ਲੈਂਦੀ ਫੜੀ ਜਾਂਦੀ ਹੈ। ਜੀ ਹਾਂ, ਤਸਵੀਰਾਂ ਦੇਖ ਸਕਦੇ ਹੋ ਇਸ ਮਹਿਲਾ ਅਧਿਕਾਰੀ ਦੀ, ਜੋ ਕਿ ਕੜੀ ਮਿਹਨਤ ਕਰਦੀ ਹੈ, ਪੜ੍ਹ ਲਿਖ ਕੇ ਅਫਸਰ ਬਣ ਜਾਂਦੀ ਹੈ, ਅਧਿਕਾਰੀ ਬਣ ਜਾਂਦੀ ਹੈ, ਪਰ ਪੈਸੇ ਦਾ ਚਸਕਾ ਅਜਿਹਾ ਲੱਗਦਾ ਹੈ ਕਿ ਨੌਕਰੀ ਦੇ ਪਹਿਲੇ ਦਿਨ ਹੀ ਰਿਸ਼ਵਤ ਲੈਂਦੀ ਫੜੀ ਜਾਂਦੀ ਹੈ। ਪੈਸਿਆਂ ਦੀ ਭੁੱਖ ਨੇ ਪਹਿਲੇ ਦਿਨ ਹੀ ਨੌਕਰੀ ਤੋਂ ਸਸਪੈਂਡ ਕਰਵਾ ਦਿੱਤਾ ਹੈ। ਜੀ ਹਾਂ, ਤੁਸੀਂ ਵੀ ਹੈਰਾਨ ਹੋ ਜਾਓਗੇ, ਮਹਿਜ਼ 21 ਸਾਲ ਦੀ ਉਮਰ ਦੇ ਵਿੱਚ ਪੜ੍ਹ ਲਿਖ ਕੇ ਕਿਸ ਤਰੀਕੇ ਦੇ ਨਾਲ ਇਸ ਕੁੜੀ ਨੂੰ ਨੌਕਰੀ ਮਿਲਦੀ ਹੈ ਅਫਸਰ ਦੀ। ਦੱਸ ਦਈਏ ਕਿ ਰਜਿਸਟਰਾਰ, ਸਹਾਇਕ ਰਜਿਸਟਰਾਰ ਦੇ ਵਜੋਂ ਇਸ ਨੂੰ ਨੌਕਰੀ ਮਿਲੀ ਸੀਗੀ। ਮਿਤਾਲੀ ਸ਼ਰਮਾ ਨਾਮ ਦੱਸਿਆ ਜਾ ਰਿਹਾ ਹੈ ਤੇ ਐਂਟੀ ਕਰਪਸ਼ਨ ਬਿਊਰੋ ਦੀ ਟੀਮ ਨੇ ਇਸ ਮਹਿਲਾ ਅਧਿਕਾਰੀ ਨੂੰ ਗ੍ਰਿਫਤਾਰ ਕਰ ਲਿਆ ਹੈ। 10,000 ਰੁਪਏ ਰਿਸ਼ਵਤ ਲੈਂਦੀ ਮਹਿਲਾ ਅਧਿਕਾਰੀ ਸਸਪੈਂਡ ਕਰ ਦਿੱਤੀ ਗਈ ਹੈ। ਇਹ ਹੈਰਾਨ ਕਰਦੀ ਗੱਲ ਹੈ ਕਿ ਕਦੋਂ ਇਸ ਮਹਿਲਾ ਅਧਿਕਾਰੀ ਨੂੰ ਪੈਸੇ ਦਾ ਇੰਜ ਚਸਕਾ ਪੈ ਗਿਆ ਕਿ ਇਸ ਨੇ ਇਹ ਤੱਕ ਨਹੀਂ ਸੋਚਿਆ ਕਿ ਮੈਂ ਇੰਨਾ ਪੜ੍ਹ ਲਿਖ ਕੇ ਆਈ ਹਾਂ, ਮੇਰੇ ਮਾਪਿਆਂ ਨੇ ਇੰਨੀਆਂ ਦੁਆਵਾਂ ਕੀਤੀਆਂ ਹੋਣਗੀਆਂ, ਇੰਨੀ ਮਿਹਨਤ ਕੀਤੀ ਹੋਊਗੀ ਕਿ ਹਲੇ ਉਮਰ ਵੀ ਸਿਰਫ 21 ਸਾਲ ਦੀ ਹੈ ਤੇ ਇਸ ਦੀ ਪਹਿਲੀ ਪੋਸਟਿੰਗ, ਪਹਿਲੀ ਨੌਕਰੀ, ਪਹਿਲਾ ਦਿਨ ਸੀ ਤੇ ਇਸਨੇ ਪਹਿਲੇ ਦਿਨ ਹੀ, ਦੇਖ ਸਕਦੇ ਹੋ, ਚੰਨ ਚਾੜ੍ਹ ਦਿੱਤੇ ਨੇ। ਮਿਤਾਲੀ ਸ਼ਰਮਾ ਨਾਮ ਦੱਸਿਆ ਜਾ ਰਿਹਾ, ਨੌਕਰੀ ਦੇ ਪਹਿਲੇ ਦਿਨ ਹੀ ਰਿਸ਼ਵਤ ਲੈਂਦੀ ਹੋਈ ਫੜੀ ਜਾਂਦੀ ਹੈ। ਦੱਸ ਦਈਏ ਕਿ ਜਦੋਂ ਇਸ ਦੇ ਵੱਲੋਂ ਰਿਸ਼ਵਤ ਦੀ ਡਿਮਾਂਡ ਕੀਤੀ ਜਾਂਦੀ ਹੈ ਤਾਂ ਰਿਸ਼ਵਤ ਜਿਸ ਦੇ ਵੱਲੋਂ ਮੰਗੀ ਜਾਂਦੀ ਹੈ, ਉਸ ਦੇ ਵੱਲੋਂ ਨਾ ਕਰ ਦਿੱਤੀ ਜਾਂਦੀ ਹੈ। ਫਿਰ ਉਸ ਦੇ ਵੱਲੋਂ ਇਸ ਦੀ ਸ਼ਿਕਾਇਤ ਜਿਹੜੀ ਹੈ ਐਂਟੀ ਕਰਪਸ਼ਨ ਬਿਊਰੋ ਨੂੰ ਦਿੱਤੀ ਜਾਂਦੀ ਹੈ ਤੇ ਫਿਰ ਉਸ ਤੋਂ ਬਾਅਦ 10,000 ਰੁਪਏ ਰੰਗੇ ਹੱਥੀਂ ਰਿਸ਼ਵਤ ਲੈਂਦੀ ਹੋਈ ਇਸ ਮਹਿਲਾ ਅਧਿਕਾਰੀ ਨੂੰ ਕਾਬੂ ਕਰ ਲਿਆ ਜਾਂਦਾ ਹੈ। ਇਹ ਹੈਰਾਨ ਕਰਦੀ ਗੱਲ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਮਹਿਲਾ ਅਧਿਕਾਰੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਪਹਿਲੇ ਦਿਨ ਹੀ ਇਸ ਦੇ ਵੱਲੋਂ ਅਜਿਹੀ ਹਰਕਤ ਕੀਤੀ ਗਈ ਹੈ। ਮਿਤਾਲੀ ਸ਼ਰਮਾ ਇਹ ਵਿਚਾਰੀ ਜਵਾਕੜੀ ਦਿਨ ਰਾਤ ਪੜ੍ਹਾਈ ਕਰਕੇ ਮਸਾਂ ਆਈਏਐਸ ਦਾ ਟੈਸਟ ਪਾਸ ਕੀਤਾ। ਇਹਦੀ ਮਾਂ ਨੇ ਵੀ ਆਂਢ ਗੁਆਂਢ 'ਚ ਲੱਡੂ ਵੰਡੇ ਤੇ ਨਾਲੇ ਸਾਰੇ ਸਾਕ ਸੰਬੰਧੀਆਂ ਨੂੰ ਕਿਹਾ ਕਿ ਫਿਕਰ ਨਾ ਕਰਿਓ, ਮਿਤਾਲੀ ਤੱਕ ਕੋਈ ਕੰਮ ਹੋਇਆ ਤਾਂ ਦੱਸਿਓ। ਅਖੇ ਸੁੱਖ ਨਾਲ ਆਪਣੀ ਗੁੱਡੀ ਹੁਣ ਵੱਡੀ ਅਫਸਰ ਬਣ ਗਈ ਹੈ। ਪਹਿਲੇ ਦਿਨ ਮਾਂ ਨੇ ਦਹੀਂ 'ਚ ਮਿੱਠਾ ਪਾ ਕੇ ਪੂਰੇ ਸ਼ਗਨਾਂ ਨਾਲ ਮਿਤਾਲੀ ਨੂੰ ਦਫ਼ਤਰ ਤੋਰਿਆ ਸੀ। ਪਹਿਲੇ ਦਿਨ ਹੀ ਮਿਤਾਲੀ ਨੂੰ ਕੋਈ ਚੰਦਰਾ 10,000 ਦੀ ਰਿਸ਼ਵਤ ਦੇਣ ਆ ਗਿਆ ਤੇ ਮਿਤਾਲੀ ਨੇ ਪਹਿਲਾਂ ਤਾਂ ਨਾ ਨੁੱਕਰ ਕੀਤੀ ਤੇ ਬਾਅਦ 'ਚ ਕਹਿੰਦੀ, ਪੈਸੇ ਤਾਂ ਦੇ ਦੇ ਪਰ ਗਾਹਾਂ ਗੱਲ ਨਾ ਕਰੀਂ। ਪੈਸੇ ਲੈਣ ਦੀ ਦੇਰ ਸੀ, ਵਿਜੀਲੈਂਸ ਨੇ ਚੱਕ ਲਈ ਤੇ ਹੁਣ ਦੇਖ ਸਕਦੇ ਹੋ, ਹੁਣ ਝਾੜ ਕੇ ਰੱਖ ਦਿੱਤੀ ਹੈ। ਹੁਣੇ ਮਿਤਾਲੀ ਕਿਸ ਤਰੀਕੇ ਦੇ ਨਾਲ ਉਸ ਤੋਂ ਬਾਅਦ ਗਿੜਗਿੜਾਉਂਦੀ ਹੋਏਗੀ ਕਿ ਮੇਰਾ ਪਹਿਲੀ ਵਾਰ ਹੋਇਆ, ਮੇਰੀ ਪਹਿਲੀ ਨੌਕਰੀ ਸੀ। ਪਰ ਹੁੰਦਾ ਕੀ ਹੈ ਕਿ ਮੈਥੋਂ 100 ਪਵਾ ਲਓ। ਇਸ ਦੇ ਵਿੱਚ ਇਹ ਵੀ ਗੱਲ ਸਾਹਮਣੇ ਆਉਂਦੀ ਹੈ ਕਿ ਮੇਰੇ ਤੋਂ 100 ਪਵਾ ਲਓ, ਮੈਂ ਪੈਸੇ ਨਹੀਂ ਲਏ, ਤਾਂ ਧੱਕੇ ਨਾਲ ਦੇ ਗਿਆ। ਬਸ ਫਿਰ ਸ਼ਾਮ ਨੂੰ ਮਿਤਾਲੀ ਸ਼ਰਮਾ ਤਾਂ ਘਰੇ ਗਈ ਨਹੀਂ, ਇਕੱਲਾ ਸੁਨੇਹਾ ਹੀ ਆਇਆ ਕਿ ਭਾਈ ਤੁਹਾਡੀ ਕੁੜੀ ਨੇ ਪਹਿਲੇ ਦਿਨ ਹੀ ਚੰਦ ਚਾੜ੍ਹ ਦਿੱਤਾ ਹੈ। ਆ ਤਾਂ ਵਿਚਾਰੀ ਮਿਤਾਨੀ ਜਿਹੜੀ ਹੈ ਉਹ ਕਿਸ ਤਰੀਕੇ ਦੇ ਨਾਲ, ਗਲਤੀ ਹੁਣ ਉਸ ਤੇ ਹੋਈ ਹੈ ਜਾਂ ਉਸਨੇ ਜਾਣਬੁੱਝ ਕੇ ਕੀਤੀ ਹੈ, ਪਰ ਦੇਖ ਸਕਦੇ ਹੋ ਕਾਰਵਾਈ ਹੋ ਚੁੱਕੀ ਹੈ ਤੇ ਹੁਣ ਉਸ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਤੇ ਇਹ ਹੈਰਾਨ ਕਰਦੀ ਗੱਲ ਹੈ ਕਿ ਪਹਿਲੇ ਦਿਨ ਹੀ ਸਰਕਾਰੀ ਨੌਕਰੀ ਸੀ, ਅਧਿਕਾਰੀ ਵਜੋਂ ਭਰਤੀ ਹੋਈ ਸੀ ਤੇ ਉਹ ਕਿਸ ਤਰੀਕੇ ਦੇ ਨਾਲ ਹੁਣ 10,000 ਰੁਪਏ ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ਇਸ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ।